ਬੱਬਰ ਹਸਪਤਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਬਰ ਦੇ ਗੁੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹਦੀ ਕੁੜੀ ਦੀ ਗੱਲ ਭਾਜੀ ਭਾਜੀ ਖਿਲਾਉਣਾ ਤੁਹਾਨੂੰ।
ਆਪਾਂ ਜਿੰਦਾ ਪੇਸ਼ੈਂਟ ਆ, ਆਪਾਂ ਖਬਰਾਂ ਨਹੀਂ ਲਾਈ ਜਾਂਦੇ ਆ ਕਿ ਪੇਸ਼ੈਂਟ ਮਰ ਗਿਆ। ਜਦੋਂ ਸਾਰੇ ਕਮਰੇ ਦੀ ਲੰਬੀ ਉਮਰ ਹੋਈ, ਜਿੰਦੇ ਪੇਸ਼ੈਂਟ ਨੂੰ ਵੀ ਕਹਿਣਗੇ ਆ ਕਿ ਪੇਸ਼ੈਂਟ ਮਰ ਗਿਆ। ਦੇਖੋ, ਬੀਪੀ ਵਾਲਾ ਪੂਰਾ ਵਧੀਆ, ਕੋਈ
ਤੁਸੀਂ ਕਹਿੰਦੇ ਵਾਪਸ ਆਏ ਕੁੜੀ ਵੱਡੀ ਸ਼ੂਗਰ ਛੋਟਾ ਮੁੰਡਾ ਕਿੱਦਾਂ ਜ਼ਿੰਦਗੀ ਕੱਟੇ, ਜ਼ਿੰਦਗੀ ਬਰਬਾਦ ਆ ਸੱਚ ਨਹੀਂ ਹੋ ਗਈ।
ਫੋਨ ਪਿੱਛੇ ਜਾ।
ਹਾਏ ਮਾਂ।
ਆਪਾਂ ਟ੍ਰੀਟਮੈਂਟ ਵੱਲ
ਤੂੰ ਮੁੰਡੇ ਨੂੰ ਟੀਕਾ ਲਾਓ, ਬੱਚਿਆਂ ਨੂੰ ਟੀਕੇ ਲਾ ਲਓ, ਫੈਮਿਲੀ ਖਤਮ ਕਰ ਦੋ, ਠੰਡ ਹੋ ਜਾਏਗੀ ਵੀ ਯਾਰ ਕੋਈ ਨਹੀਂ ਅੱਗੇ ਵਿੱਚ ਰੋਲ ਵਾਲਾ। ਹਾਏ ਨਹੀਂ, ਹਾਏ ਤੂੰ ਕੁੜੀ ਮੱਤੀ ਦੀ ਉਹਦੀ ਮਾਂ ਛੱਡੀ ਆ।
ਤੁਹਾਡੇ ਤੁਹਾਡੇ ਫੈਮਿਲੀ ਮੈਂਬਰ ਕੌਣ?
ਭਾਜੀ, ਹਾਏ, ਮੇਰੇ ਲਾਗੇ ਕਿਤੇ ਬੱਚਾ ਇੰਨਾ ਮੁੰਡਾ ਚੰਗਾ ਵਾਜਾ ਮਾਰਦੀ ਆ, ਮੇਰਾ ਜਵਾਈ ਲੱਗਦਾ,
ਫੈਮਿਲੀ ਮੈਂਬਰ ਤੁਹਾਡੇ ਕੀ ਲੱਗ ਤੁਹਾਡੇ ਕੀ ਲੱਗਦੇ ਨੇ? ਬੱਚਾ ਕੀ ਲੱਗਦਾ ਤੁਹਾਡੇ?
ਮੇਰਾ ਜਵਾਈ ਲੱਗਦਾ ਭਾਜੀ। ਉਹਦੀ ਬੜੀ ਕਿਰਪਾ ਕਰ ਵਾਲੇ ਨੂੰ ਰਾਤੀ ਪਸੰਦ ਤੇ ਆਇਆ ਵਾ, ਪਤਾ ਨਹੀਂ ਕੀ ਉਹਨਾਂ ਨੇ ਇਹਨਾਂ ਨੇ ਕੀ ਕਰ ਛੱਡਿਆ, ਉਹਨੇ ਨਹੀਂ ਬਚਣਾ ਭਾਈ।
ਦੇਖੋ, ਇਸ ਟਾਈਮ
ਉਹਦੀ ਹਾਲਤ ਬੜੀ। ਗੁਰੂ ਮਹਾਰਾਜ ਨੂੰ ਅਰਦਾਸ ਕਰੋ, ਗੁਰੂ ਮਹਾਰਾਜ ਦੇ ਫਰਿਆਦ ਕਰੋ, ਗੁਰੂ ਮਹਾਰਾਜ ਆਓ। ਹਾਏ ਭਾਈ ਨੂੰ ਕਰੋ ਫੋਨ। ਬਾਈ ਜੀ, ਹਾਏ ਬਾਈ ਜੀ, ਤੇ ਮੇਰੇ ਗੁਰੂ ਮਹਾਰਾਜ ਆ ਕੇ ਟੁੱਟੀ ਹੋਈ ਗੰਢ ਦਿਓ। ਹਾਏ, ਉਹ ਟੁੱਟੀ ਹੋਈ ਗੰਢ ਦਿਓ ਮੈਨੂੰ ਭਾਈ, ਆਹੀ ਦੀ ਟੁੱਟੀ ਹੋਈ ਗੰਢ ਦਿਓ। ਹਾਏ ਡਾਕਟਰ ਸਾਹਿਬ, ਨੀਰਾ ਨੀਰਾ
ਗੱਲ ਸੁਣ ਲਓ ਡਾਕਟਰ ਸਾਹਿਬ ਦੀ।
ਡਾਕਟਰ ਸਾਹਿਬ, ਮੇਰੀ ਗੱਲ ਮੇਰੀ ਗੱਲ ਸੁਣੋ। ਇਹ ਮੇਰਾ ਇਹ ਮੇਰਾ ਵੱਡੀ ਕੁੜੀ ਦੀ ਵੱਡੀ ਕੁੜੀ ਦੀ ਸ਼ੂਗਰ ਹੈ, ਕਿੱਦਾਂ ਜ਼ਿੰਦਗੀ ਕੱਟੇਗੀ? ਤੁਸੀਂ ਕਿਉਂ ਨਹੀਂ ਲਾ ਰਹੇ? ਕੋਈ ਠੀਕ ਨਹੀਂ ਹੈ। ਤੁਸੀਂ ਆਪਣਾ ਸਾਹ ਲਾਇਆ ਦਾ ਜੇ ਤੁਸੀਂ ਭੇਜਿਆ, ਰੈਫਰ ਕੀਤਾ ਅੰਮ੍ਰਿਤਸਰ, ਤੇ ਵੈਸੇ ਅੰਮ੍ਰਿਤਸਰ ਲਾ ਲਓ। ਜੇ ਰਸਤੇ ਵਿੱਚ ਪਹੁੰਚ ਜਾ ਕੇ ਅੰਮ੍ਰਿਤਸਰ ਨਾ ਹਟਾ ਦੇਣਾ।
ਚਲੋ ਮੈਡਮ, ਲਿਖੋ ਤੁਸੀਂ ਇਹ ਗੱਲ, ਇਹ ਮੈਂ ਵੀ ਲਿਖਦਾ, ਤੁਸੀਂ ਵੀ ਲਿਖੋ।
ਡਾਕਟਰ ਸਾਹਿਬ, ਬੱਚਾ ਦਸ ਦਿਨ ਪਹਿਲਾਂ ਹੋਇਆ, ਇੱਕ ਬੱਚਾ ਸੱਤ ਸਾਲ ਦਾ, ਉਹ ਵੀ ਇੱਥੇ ਨਿਊਜ਼ ਦੇ ਕੇ ਗਿਆ।
ਇਹ ਵੀ ਲਿਖ ਸਕਦੇ ਹਾਂ ਆਪਾਂ ਕਿਸੇ ਦੀ ਇੱਕ ਸਾਹ ਨਹੀਂ ਆ ਸਕਦਾ ਰੱਬ ਤੋਂ ਬਗੈਰ।
ਉਹਨੂੰ ਬੁਖਾਰ ਹੋਇਆ ਸੀ, ਇਹਨਾਂ ਨੇ ਇੰਜੈਕਸ਼ਨ ਗਲਤ ਲਾਇਆ, ਉਹਦੇ ਹੱਥ ਬੈਠੇ ਸੁੱਜ ਗਏ, ਉਹਦੇ ਬੱਚੇ ਦੀ ਡੈਥ ਹੋ ਗਈ ਆ।
ਇਹ ਹਸਪਤਾਲ ਹੀ ਬਿਲਕੁਲ ਸੀਲ ਕੀਤਾ ਜਾਵੇ,
ਅੱਠ ਦਿਨ ਪਹਿਲਾਂ ਇੱਕ ਜਾਨੀ ਆਪਰੇਸ਼ਨ ਕਰਾਇਆ, ਬੱਚਾ ਮੁੰਡਾ ਹੋਇਆ, ਉਹ ਵੀ ਇਹਨਾਂ ਨੇ ਡੈਥ ਕੀਤੀ ਆ।
ਭਾਜੀ, ਗੱਲ ਸੁਣੋ, ਹਜ਼ਾਰ ਬੰਦੇ ਦਾ ਆਪਰੇਟ ਹੁੰਦਾ, ਉਹਦੇ ਵਿੱਚ ਦੋ ਚਾਰ
ਚਾ ਚਾਲੀ ਇਹਨਾਂ ਨੇ
ਹਸਪਤਾਲ ਸੀਲ ਕੀਤਾ ਜਾਵੇ,
ਡੈਥ ਹੁੰਦੀਆਂ ਹੀ ਹੁੰਦੀਆਂ ਵਾ।
ਜਦੋਂ ਹਸਪੀਟਲ ਖਿਲਾ ਪੰਜਾਹ ਦੱਸਾਂ ਇਹਨਾਂ ਨੇ ਕਰ ਛੱਡੀਆਂ ਨੇ, ਕੋਈ ਨੱਥ ਪਾਉਣ ਵਾਲੇ ਕੋਈ ਨਹੀਂ ਇਹਨਾਂ ਨੂੰ ਜੀ।
ਹਸਪਤਾਲ ਸੀਲ ਕੀਤਾ ਜਾਵੇ। ਕੋਈ ਨਹੀਂ ਭਾਜੀ, ਉਹ ਉਹ ਹੈ ਨਹੀਂ ਕੁਛ ਮੁੰਡੇ ਕੁਛ ਨਹੀਂ
ਬਸ ਇਹੋ ਇਹਨਾਂ ਦਾ ਇੱਕੋ ਹੀ ਹੈਗਾ ਸਾਹਿਬ, ਤੇ ਸਿਗਨੇਚਰ ਕਰ ਦਿਓ ਤੇ ਲੈ ਜਾਓ, ਸਾਈਨ ਕਰ ਦਿਓ ਤੇ ਲੈ ਜਾਓ ਬਸ।
ਨਹੀਂ ਕਰਦੇ ਸੰਡੇ, ਅਸੀਂ ਨਹੀਂ ਕਰਦੇ ਸੰਡੇ ਸਰ।
ਅਸੀਂ ਅਸੀਂ ਭੈਣ ਜੀ, ਜਿਹੜੇ ਅਸੀਂ ਡਾਕਟਰ ਨੇ, ਅਸੀਂ ਇਹੀ ਦੇਖਿਆ ਹੈ, ਇਸ ਟਾਈਮ ਪੇਸ਼ੈਂਟ ਜਿੰਦਾ ਹੈ। ਇਹ ਮਤਲਬ ਆਪਣੇ ਮੂੰਹ ਐਵੇਂ ਨਾ ਕਹੀ ਵੀ
ਸਰ, ਮੇਰੀ ਇੱਕ ਇੱਕ ਮਿੰਟ ਬੇਨਤੀ ਹੱਥ ਜੋੜ ਕੇ ਆ, ਜਿੱਦਾਂ ਨਾ ਤੁਸੀਂ ਤੁਸੀਂ ਲੈ ਜਾਓ, ਪੈਸਾ ਮੈਂ ਲਗਾਉਣਾ, ਤੁਹਾਡੀ ਰਿਸਪੌਂਸਿਬਿਲਟੀ ਹੈਗੀ ਹੈ, ਤੁਸੀਂ ਲੈ ਜਾਓ, ਆਪਾਂ ਨਹੀਂ ਉੱਠ।
ਸਾਡੇ ਡਾਕਟਰ ਚੱਲੇ ਨਾਲ, ਸਾਡੇ ਡਾਕਟਰ ਜਾਣ।
ਹਾਂਜੀ
ਦੇਖੋ, ਜ਼ਿੰਮੇਵਾਰੀ ਇਹ ਹੁੰਦੀ, ਅਸੀਂ ਰਸਤੇ 'ਚ ਟ੍ਰੀਟਮੈਂਟ ਦੇ ਵਿੱਚ ਹੈਲਪ ਜਾਂ ਕੋਈ ਚੀਜ਼ ਚਾਹੀਦੀ ਹੈ, ਉਹ ਸਭ ਕੁਝ
ਭਾਜੀ, ਇੱਕ ਮਿੰਟ ਗੱਲ, ਇੱਕ ਮਿੰਟ ਗੱਲ। ਹਾਂ,
ਵੈਂਟੀ ਵਾਲੀ ਐਂਬੂਲੈਂਸ ਭੇਜਦੇ ਆ, ਨਾਲ ਐਮਓ
ਪ੍ਰੋਵਾਈਡ ਕਰਾਂਗੇ।
ਸਰ, ਤੁਸੀਂ
ਵੈਂਟੀਲੇਟਰ ਨਾਲ ਭੇਜਾਂਗੇ,
ਭੇਜਦੇ ਆ।
ਲੈ ਜਾਓ, ਤੁਸੀਂ ਲੈ ਜਾਓ ਜਿੱਥੇ ਵੀ
ਐਂਬੂਲੈਂਸ, ਵੈਂਟੀਲੇਟਰ ਤੇ ਡਾਕਟਰ, ਤਿੰਨੋਂ ਚੀਜ਼ਾਂ ਦਾ ਪ੍ਰਬੰਧ ਆਹ ਗੱਲ ਸੁਣੋ ਜੀ।
ਇੱਕ ਮਿੰਟ ਗੱਲ ਸੁਣਿਓ, ਇਹਨਾਂ ਦੀ ਗੱਲ ਸੁਣਿਓ।
ਬੱਚਿਆਂ ਨੂੰ ਪਤਾ ਹੀ ਨਹੀਂ, ਬੱਚੇ ਠੀਕ ਪੈ ਗਈ
ਭਾਈ ਉਹ ਮਸ਼ੀਨ ਸਾਹ ਲੈਂਦੀ ਵੀ ਨਹੀਂ ਰਾਤ ਦੀ ਦੋ ਵਜੇ ਦੇ ਨਾ ਮੈਂ ਤਿੰਨ ਚਾਰ ਡਾਕਟਰ ਆਪਣੇ ਮੇਰੇ ਭਰਾ ਮੇਰੇ ਆਏ ਤੁਹਾਡੇ ਵਰਗੇ, ਕਹਿੰਦੇ ਮਸ਼ੀਨ ਲਾ ਦਿਓ, ਤੁਹਾਡਾ ਬੰਦਾ ਖਤਮ ਜੇ।
ਤੁਹਾਡੀ ਜ਼ਿੰਮੇਵਾਰੀ ਜਿਹੜਾ ਕੁਛ ਹੋ ਗਿਆ।
ਅਗਰ ਪੁੱਛੋ ਪੁੱਛੋ ਹੈ ਕਿ ਨਹੀਂ ਕਲੀਅਰ?
ਉਹ ਦੇਖੋ, ਗਲਤੀ ਤੇ ਇਹਨਾਂ ਕੋਲ ਹੋਈ ਹੈ, ਇਹਨਾਂ ਕੋਲ ਜੋ ਵੀ ਲੇਕਿਨ ਇਹ ਕਿ ਇਸ ਟਾਈਮ ਜਾਂ ਮਸ਼ੀਨ ਦੇ ਉੱਤੇ ਅਸੀਂ ਅਸੀਂ ਬਚਾਉਣ ਵਾਸਤੇ ਤਾਂ ਤੁਸੀਂ ਸਾਰੇ ਕੰਟਰੋਲ 'ਚ ਹੀ ਰਹੋ ਤਾਂ ਚੰਗੀ ਗੱਲ ਹੈ।
ਸਰ, ਮੈਂ- ਮੈਂ ਸਰ ਕੰਟਰੋਲ ਜਾਂ ਕੰਟਰੋਲ ਮੇਰਾ ਭਰਾ।
ਮੈਂ ਇਹ ਕਹਿੰਦਾ ਪਿਆ ਵਾਂ, ਮੈਂ ਵੀ ਕੰਟਰੋਲ 'ਚ, ਮੈਂ ਕਹਿੰਦਾ ਪਿਆ ਵਾਂ ਅਸੀਂ ਅਗਲਾ ਵੀ ਹੋਊ ਜੀ, ਡਾਕਟਰ ਨੇ ਬਚਾਉਣਾ ਸਾਨੂੰ। ਜੇ ਬਚ ਵੀ ਗਏ ਇੱਕ ਪਰਸੈਂਟ
ਸਰ ਮੈਂ ਕਿੰਨਾ ਕਿੰਨਾ ਦਾ ਪਿਆ ਆ, ਲੈ ਜਾਓ, ਅਸੀਂ ਕਿੰਨੇ ਪਏ ਆ।
ਅਸੀਂ ਇੱਕ ਪਰਸੈਂਟ ਉਮੀਦ ਕਰ ਸਕਦੇ ਹਾਂ।
ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ।
ਕਰੋ ਉਹਨਾਂ ਨੂੰ ਕਹੋ ਹਰੀ ਭਾਜੀ, ਅਸੀਂ ਇੱਕ ਪਰਸੈਂਟ ਉਮੀਦ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ ਰੱਬ ਦੇ ਉੱਤੇ?
ਹੈਗੇ ਜੀ।
ਵੈਂਟੀਲੇਟਰ ਆਪ ਤੋਂ ਬਣਿਆ ਵਾ, ਅਲਟੀਮੇਟਲੀ ਡਾਕਟਰ ਨਹੀਂ ਕਰਨਾ।
ਇਲਾਜ ਤੇ ਕਰਨ ਦੋ।
ਇਲਾਜ ਤੇ ਭਾਜੀ ਚੱਲੇ। ਦੇਖੋ, ਰਿਸਪੌਂਸਿਬਿਲਟੀ ਇਹਨਾਂ ਦੀ ਹੀ ਰਹੇਗੀ। ਜੋ ਉੱਥੋਂ ਗ- ਗੜਬੜੀ ਹੋਈ ਹੈ, ਇੱਥੋਂ ਇੱਥੋਂ ਹੀ ਹੋਈ ਹੈ, ਉਹ ਤਾਂ ਇੱਥੋਂ ਰਹੇਗੀ।
ਕਿੱਥੇ ਰੱਖਿਆ?
ਕਹਿੰਦੇ ਕੇਡੀ ਭੇਜਣਾ ਤੇ ਭੇਜਣ, ਉਹਨਾਂ ਦੀ ਭੇਜਣ ਤੇ ਦੋ ਉਹਨਾਂ ਦੀ।
ਆਹੋ, ਇਹਨਾਂ ਨੂੰ ਕਹੋ ਕਰੋ।
ਭਾਜੀ ਨਾ ਕਰੋ।
ਵੇਟ ਕਰੋ, ਵੇਟ ਕਰੋ।
ਐਂਬੂਲੈਂਸ ਨਾਲ ਭੇਜ ਰਹੇ ਆ, ਨਾਲ ਐਮਓ ਭੇਜ ਰਹੇ ਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਨਰਿੰਦਰ ਕੁਮਾਰ ਮੇਰਾ ਨਾਮ, ਗੁਰਦਾਸਪੁਰ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹਦਾ ਪਹਿਲੇ ਨੰਬਰ ਤੇ ਪਰਚਾ ਹੋਣਾ ਚਾਹੀਦਾ, ਦੂਸਰੇ ਨੰਬਰ ਤੇ ਲਾਇਸੈਂਸ ਜਿਹੜਾ ਕੈਂਸਲ ਹੋਣਾ ਚਾਹੀਦਾ ਤੇ ਹਸਪੀਟਲ ਜਿਹੜਾ ਬੰਦ ਹੋਣਾ ਚਾਹੀਦਾ। ਸਾਡੀ ਇੱਕੋ ਹੀ ਮੰਗ ਆ ਵੀ ਇੱਥੇ ਪਰਚਾ ਹੋਣਾ ਚਾਹੀਦਾ। ਇਸ ਦਸ ਦਿਨ ਪਹਿਲਾਂ ਇੱਕ ਲੇਡੀ ਦੀ ਮੌਤ ਕੀਤੀ ਡਿਲੀਵਰੀ ਦੇ, ਦਸ ਪੰਦਰਾਂ ਦਿਨ ਪਹਿਲਾਂ ਇੱਕ ਬੱਚੇ ਦੀ ਸੱਤ ਸਾਲ ਦੀ ਨੇ ਮੌਤ ਕੀਤੀ ਆ। ਤੇ ਇੱਥੇ ਜਿਹੜਾ ਅ- ਵੱਧ ਤੋਂ ਵੱਧ ਐਕਸ਼ਨ ਲੈਣਾ ਚਾਹੀਦਾ। ਇਸ ਕਰਕੇ ਸਾਡੀ ਇਹੋ ਮੰਗ ਆ ਵੀ ਹਸਪੀਟਲ ਨੂੰ ਬੰਦ ਕੀਤਾ ਜਾਏ, ਇਹਦਾ ਲਾਇਸੈਂਸ ਕੈਂਸਲ ਜਾਏ, ਇੱਥੇ ਪਰਚਾ ਐਫ ਆਈ ਆਰ ਜਿਹੜੀ ਦਰਜ ਹੋਣੀ ਚਾਹੀਦੀ ਹੈ।
ਅਸਲ 'ਚ ਤੁਹਾਡੇ ਕੀ ਲੱਗਦੇ ਸੀ ਜਿਹਨਾਂ ਦੀ
ਸਾਡਾ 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 ਜਵਾਈ ਲੱਗਦਾ ਹੈ ਜੀ।
ਅੱਛਾ।
ਹਾਂਜੀ।
ਤੇ ਹੁਣ ਹੁਣ ਜਿਹੜੀ ਉਹ ਲਾਸ਼ ਤੁਹਾਡੇ ਹੱਥ ਹਵਾਲੇ ਆਈ ਕਿ ਨਹੀਂ ਅਜੇ?
ਨਹੀਂ ਜੀ ਨਹੀਂ, ਉਹ ਸਾਨੂੰ ਇੱਕੋ ਗੱਲ ਕਹਿ ਰਹੇ ਨੇ ਵੀ ਤੁਸੀਂ ਸਾਈਨ ਕਰ ਦਿਓ, ਸਾਈਨ ਕਰ ਦਿਓ, ਸਾਈਨ ਕਰ ਦਿਓ ਬਸ।
ਅੱਛਾ, ਸਾਈਨ ਕਰਨ ਵੱਲੋਂ ਕਹੀ ਜਾ ਰਿਹਾ।
ਹਾਂ, ਬਸ ਉਹ ਸਾਡੇ ਕੋਈ ਕਾਰਵਾਈ ਨਹੀਂ।
ਪ੍ਰਸ਼ਾਸਨ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਪਾਈ?
ਬਹੁਤ ਸਾਰੇ ਆਏ ਆ, ਬੈਠੇ, ਸਾਡੀ ਮੈਂਬਰੀ ਤਿੰਨ ਮੈਂਬਰੀ ਕਮੇਟੀ ਬੈਠੇ ਅੰਦਰ, ਦੇਖੋ ਕੀ ਕਹਿੰਦੇ। ਸਾਡੀ ਇੱਕੋ ਹੀ ਮੰਗ ਆ ਵੀ ਇਹਦਾ ਲਾਇਸੈਂਸ ਕੈਂਸਲ ਤੇ ਇਹ ਡਾਕਟਰ ਦੀ ਡਿਊਟੀ ਖੋਤੀ ਜਾਏ, ਕਿਉਂ ਨਜਾਇਜ਼ ਮੌਤਾਂ ਕਰ ਰਿਹਾ ਵਾ। ਪੈਸੇ ਦਾ ਇਲਾਜ ਦੇ ਵਿੱਚ ਲੋਕਾਂ ਕੋਲ ਲੱਖਾਂ ਰੁਪਏ ਖੋਈ ਜਾਇਆ ਕਰਦਾ। ਇਸ ਕਰਕੇ ਇੱਥੇ ਪਰਚਾ ਹੋਣਾ ਚਾਹੀਦਾ ਸਭ ਤੋਂ ਪਹਿਲਾਂ।
ਠੀਕ ਹੈ ਸਰ, thank you.
ਮਰਿਆ ਬੰਦੇ ਦੇ ਪੈਸੇ ਲੈਂਦੇ ਮੈਡੀਕਲ ਲੈ ਅੱਠ ਅੱਠ ਲੱਖ ਰੁਪਏ ਲੈਂਦੇ ਨੇ।
ਉਹ ਹੁੰਦਾ ਹੀ ਹੈ।
ਲੈ ਤਾਂ ਹੁੰਦਾ ਹੀ ਹੈ ਤੇ ਫਿਰ ਬੰਦਾ ਮਾਰ ਕੇ ਪੈਸੇ ਲੈਣੇ, ਹੋਰ ਕੀ ਆ। ਅੱਠ ਅੱਠ ਦਸ ਦਸ ਅਸੀਂ ਆਪ ਖੁਦ ਲੁਧਿਆਣੇ ਦੇ।
ਚਲੋ ਗੱਲ ਛੱਡੋ ਹੁਣ ਜੋ
ਬੰਦਾ ਮਰੇ ਦਾ ਮੈਡੀਕਲ ਲਾ ਦਿੰਦੇ ਨੇ।
ਮੈਂ ਕਿਉਂ ਲਿਖ ਕੇ ਦਵਾਂਗਾ? ਉਹ ਕਿ ਲਿਖ ਕੇ ਦੇਵਾਂਗਾ?
ਫਿਰ ਫਿਰ ਤੂੰ ਗੱਲ ਕਿੱਦਾਂ ਕਰਨਾ?
ਸਰ ਜਿੰਦਾ ਮੈਂ ਦੇਖ ਕੇ ਆਇਆ।
ਇਹ ਮੈਂ ਮੈਂ ਦੋ ਵਜੇ ਦਾ ਦੇਖਣ ਡਿਆ ਜਿੰਦਾ, ਮੈਂ ਡੇਢ ਵਜੇ ਦਾ ਦੇਖਿਆ, ਮੈਂ ਡੇਢ ਵਜੇ ਦਾ ਦੇਖਿਆ ਜਿੰਦਾ, ਅੱਧਾ ਘੰਟਾ ਮਰਿਆ ਰਿਹਾ ਮੇਰੇ ਲਾਗੇ।
ਇਹ ਗੱਲ ਹੈਗੀ ਲਿਖ ਕੇ ਦੇਣ ਵਾਲੀ?
ਹਾਂ ਦੇ ਲੈ, ਨਹੀਂ ਤੇ ਫਿਰ ਡਾਕਟਰ ਦਾਦਾ ਲੱਖ ਰੁਪਏ ਲੈ ਲੈਂਦੇ ਆ, ਮਰੇ ਬੰਦੇ ਵੈਟਰਨਰੀ ਦੇ ਲਾ ਕੇ।
ਰਾਤ ਦੇ ਫਾਹੇ ਲੱਗੇ, ਤੂੰ ਹੁਣ ਆ ਗਿਆ।
ਯਾਰ ਉਹ ਜਿੰਦਾ ਵਾ, ਇੱਕ ਪਰਸੈਂਟ ਜਿੰਦਾ ਵਾ।
ਯਾਰ ਅਸੀਂ ਰਾਤ ਦੇ ਦੋ ਵਜੇ ਇੱਥੇ ਕੀ ਕਰਦੇ ਆ ਯਾਰ? ਵੇਖ ਲੈ ਦੋ ਵਜੇ ਭਾਈ, ਦੋ ਵਜੇ ਇਹ ਡਾਕਟਰ ਦਸ ਲੱਖ ਰੁਪਏ ਨਹੀਂ ਲੈਂਦੇ ਵੈਟਰਨਰੀ ਦੇ ਲਾ ਕੇ।
ਇੱਥੇ ਆ ਮੈਂਬਰ।
ਇਸ ਟਾਈਮ ਸਾਡੇ ਨਾਲ ਸਾਡੇ ਕੁਲਦੀਪ ਸਿੰਘ ਬਿੱਲਾ ਜੀ ਵੀ ਜੁੜੇ ਨੇ ਤੇ ਭਾਈ ਨਾਲ ਗੱਲਬਾਤ ਕਰ ਲੈਂਦੇ ਕਿ ਭਾਜੀ ਇਸ ਬਾਰੇ ਕੀ ਕਹਿਣਾ ਚਾਹੁੰਦੇ। ਭਾਜੀ, ਕੀ ਕਹਿਣਾ ਚਾਹੋਗੇ ਅੱਜ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਕੁਲਦੀਪ ਸਿੰਘ ਬਿੱਲਾ, ਪਿੰਡ ਗੋਰਖਪੁਰ ਤੋਂ। ਮੇਰਾ ਬੰਦਾ ਅੱਠ ਦਿਨ ਤੋਂ ਇੱਥੇ ਹੈ ਜੀ ਐਡਮਿਟ, ਪੱਥਰੀ ਸੀ ਉਹਦੇ ਤੇ ਰਾਤ ਇਹਨਾਂ ਨੇ ਆਪਰੇਸ਼ਨ ਕੀਤਾ ਜੀ ਤੇ ਅਸੀਂ ਉਹਨੂੰ ਮਿਲ ਕੇ ਗਏ ਆ ਜੀ। ਬਾਅਦ ਚ ਇਹਨਾਂ ਨੇ ਟੀਕਾ ਲਾਤਾ ਉਹਦੇ। ਸਾਨੂੰ ਫੋਨ ਆਇਆ, ਜਦੋਂ ਮੈਂ ਵੇਖਿਆ ਤੇ ਬੰਦੇ ਦੀ ਡੈਥ ਹੋ ਗਈ ਜੀ, ਬੰਦਾ ਮਰ ਚੁੱਕਾ ਹੈ, ਕੋਈ ਹਿੱਲਣ ਨਹੀਂ ਦਿਆ, ਕੱਖ ਨਹੀਂ। ਮੁੜ ਕੇ ਇਹਨਾਂ ਨੇ ਉਹ ਲਾਤਾ ਜੀ, ਵੈਂਟੀਲੇਟਰ ਤੇ ਲਾਤਾ ਬੰਦਾ, ਆਕਸੀਜਨ ਲਾਤੀ, ਕਹਿੰਦੇ ਬੰਦਾ ਸਾਹ ਚੱਲ ਰਿਹਾ, ਜਿੰਦਾ ਬੰਦਾ, ਬੇਫਿਕਰੇ ਹੋ ਜਾਓ। ਸਾਨੂੰ ਵਾਰ-ਵਾਰ ਇੱਕੋ ਗੱਲ ਕਹੀ ਜਾ ਰਿਹਾ, ਸਾਈਨ ਕਰਾ, ਸਾਈਨ ਕਰ ਦੋ, ਸਾਈਨ ਕਰ ਦੋ ਤੇ ਜਾ- ਅਹ ਜ- ਇਹਨੂੰ ਲੈ ਜਾਓ ਅੰਮ੍ਰਿਤਸਰ ਲੈ ਜਾਓ, ਬੰਦਾ ਤੁਹਾਡਾ ਠੀਕ ਹੈ। ਤੇ ਬੰਦਾ ਰਾਤ ਦਾ ਮਰ ਚੁੱਕਿਆ ਜੀ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਜੀ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।